ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਸ ਮਹੱਲਾ ਤੀਜਾ। ਆਸਾ ਮਨਸਾ ਜਗ ਮੋਹਣੀ, ਜਿਨ ਮੋਹਿਆ ਸੰਸਾਰ।
ਜਿਨ ਮੋਹਿਆ ਸੰਸਾਰ।
ਸਭ ਕੋ ਜਮ ਕੇ ਚੀਰੇ ਵਿੱਚ ਹੈ, ਜੇਤਾ ਸਭ ਆਕਾਰ। ਹੁਕਮ ਹੁਕਮੀ ਹੀ ਜਮ ਲੱਗਦਾ, ਸੋ ਉਬਰੈ ਜਿਸ ਬਖਸ਼ੈ ਕਰਤਾਰ।
ਉਬਰੈ ਨਹੀਂ ਕਹਿਣਾ, ਉਬਰੈ ਬੱਬੇ ਨਾਲ ਬੋਲਣਾ। ਸੋ ਉਬਰੈ ਜਿਸ ਬਖਸ਼ੈ ਕਰਤਾਰ।
ਨਾਨਕ ਗੁਰ ਪ੍ਰਸਾਦੀ ਇਹੋ ਮਨ ਤਾਂ ਤਰੈ, ਜਾ ਛੋਡੈ ਅਹੰਕਾਰ। ਆਸਾ ਮਨਸਾ ਮਾਰੇ ਨਿਰਾਸ ਹੋਏ, ਗੁਰ ਸਬਦੀ ਵਿਚਾਰ। ਪੌੜੀ। ਜਿੱਥੈ ਜਾਈਐ ਜਗਤ ਮਹਿ, ਤਿੱਥੈ ਹਰ ਸਾਈ। ਅੱਗੈ ਸਭ ਆਪੇ ਵਰਤਦਾ, ਹਰ ਸੱਚਾ ਨਿਆਈ। ਕੂੜਿਆਰਾ ਕੇ ਮੁਹ ਫਿਟਕੀਐ, ਸੱਚ ਭਗਤ ਵਡਿਆਈ। ਸੱਚ ਸਾਹਿਬ ਸੱਚਾ ਨਿਆਉ ਹੈ, ਸਿਰ ਨਿੰਦਕ ਛਾਈ। ਜਨ ਨਾਨਕ ਸੱਚ ਅਰਾਧਿਆ, ਗੁਰਮੁਖ ਸੁਖ ਪਾਈ।
ਸ਼ਲੋਕ ਮਹੱਲਾ ਤੀਜਾ। ਪੂਰਾ ਭਾਗ ਸਤਿਗੁਰ ਪਾਈਐ, ਜੇ ਹਰ ਪ੍ਰਭ ਬਖਸ਼ ਕਰੇ।
ਜੇ ਹਰ ਪ੍ਰਭ ਬਖਸ਼ ਕਰੇ।
ਉਪਾਵਾ ਸਿਰ ਉਪਾਉ ਹੈ।
ਊੜੇ ਖੁੱਲੇ ਮੂੰਹ ਵਾਲੇ ਬੋਲਨੇ ਆ। ਉਹ ਪਾਵਾ ਸਿਰ ਉਹ ਪਾਉ ਹੈ।
ਉਪਾਵਾ ਸਿਰ ਉਪਾਉ ਹੈ, ਨਾਉ ਪ੍ਰਾਪਤ ਹੋਏ। ਅੰਦਰ ਸੀਤਲ ਸ਼ਾਂਤ ਹੈ, ਹਿਰਦੈ ਸਦਾ ਸੁਖ ਹੋਏ। ਅੰਮ੍ਰਿਤ ਖਾਣਾ ਪਹਿਨਣਾ, ਨਾਨਕ ਨਾਇ ਵਡਿਆਈ ਹੋਏ।
ਨਾਨਕ ਨਾਇ ਵਡਿਆਈ ਹੋਏ।
ਮਹੱਲਾ ਤੀਜਾ। ਏ ਮਨ ਗੁਰ ਕੀ ਸਿੱਖ ਸੁਣ, ਪਾਏ ਗੁਣੀ ਨਿਧਾਨ।
ਪਾਏ ਪਾਏ ਗੁਣੀ ਨਿਧਾਨ।
ਸੁਖ ਦਾਤਾ ਤੇਰਾ ਮਨ ਵਸੈ, ਹਉਮੈ ਜਾਏ ਅਭਿਮਾਨ। ਨਾਨਕ ਨਦਰੀ ਪਾਈਐ, ਅੰਮ੍ਰਿਤ ਗੁਣੀ ਨਿਧਾਨ। ਪੌੜੀ। ਜਿਤਨੇ ਪਾਤਸ਼ਾਹ ਸਾਹ ਰਾਜੇ ਖਾਨ ਉਮਰਾਵ ਸਿਕਦਾਰ ਹੈ।
ਨਹੀਂ ਹੈ ਤੇ ਵਿਸਰਾਮ ਲੱਗੇ, ਹੈ ਨਹੀਂ ਕਹਿਣਾ। ਜਿਤਨੇ ਪਾਤਸ਼ਾਹ ਸਾਹ, ਇੱਥੇ ਠਮਕ। ਰਾਜੇ ਖਾਨ ਉਮਰਾਵ ਸਿਕਦਾਰ ਹੈ, ਇੱਥੇ ਵਿਸਰਾਮ। ਤਿਤਨੇ ਸਭ ਹਰ ਕੇ ਕੀਏ।
ਜਿਤਨੇ ਪਾਤਸ਼ਾਹ
ਸ਼ਾਹ ਨਹੀਂ ਕਹਿਣਾ, ਸ਼ਸ਼ਾ ਨਹੀਂ ਹੈ। ਜਿਤਨੇ ਪਾਤਸ਼ਾਹ ਸਾਹ।
ਜਿਤਨੇ ਪਾਤਸ਼ਾਹ ਸਾਹ ਰਾਜੇ।
ਸਾਹ ਤੇ ਰੁਕ ਜਾਓ। ਜਿਤਨੇ ਪਾਤ ਸਾਹ ਸਾਹ, ਫਿਰ ਬੋਲੋ ਰਾਜੇ ਖਾਨ ਮਰਾਵ ਸਿਕਦਾਰ ਹੈ।
ਜਿਤਨੇ ਪਾਤਸ਼ਾਹ ਸਾਹ ਰਾਜੇ ਖਾਨ ਉਮਰਾਵ ਸਿਕਦਾਰ ਹੈ।
ਹੈ, ਹਾਂਜੀ।
ਤਿਤਨੇ ਸਭ ਹਰ ਕੇ ਕੀਏ।
ਕੀਏ ਇਕੱਠਾ ਹੀ, ਤਿਤਨੇ ਸਭ ਹਰ ਕੇ ਕੀਏ।
ਜੋ ਕਿਛ ਹਰ ਕਰਾਵੈ ਸੋ ਓਇ ਕਰਹਿ।
ਇੱਥੇ ਵਿਸਰਾਮ ਕਰ ਹੈ, ਹਾਹੇ ਦਲਾਵਾਂ ਲੱਗ ਜਾਂਦੀਆਂ, ਰਾਰੇ ਉੱਤੇ ਅੱਧੀਆਂ ਦਲਾਵਾਂ ਦਾ ਇਸ਼ਾਰਾ ਕਰਹਿ। ਜੋ
ਜੋ ਕਿਛ ਹਰ ਕਰਾਵੈ ਸੋ ਓਇ ਕਰਹਿ।
ਐ ਸਪਸ਼ਟ ਕਰਕੇ ਬੋਲੇ, ਜੋ ਕਿਛ ਹਰ ਕਰਾਵੈ ਸੋ ਓਏ ਕਰਹਿ, ਇੱਥੇ ਵਿਸਰਾਮ।
ਸਭ
ਸਭ ਇੱਥੇ ਯਮਕ ਲਾ ਦੇਣੀ ਹੈ। ਹਰ ਕੇ ਅਰਥੀਏ।
ਜੋ ਕਿਛ ਹਰ ਕਰਾਵੈ ਸੋ ਓਇ ਕਰਹਿ, ਸਭ ਹਰ ਕੇ ਅਰਥੀਏ। ਸੋ ਐਸਾ ਹਰ ਸਭਨਾ ਕਾ ਪ੍ਰਭ ਸਤਿਗੁਰ ਕੈ ਬਲ ਹੈ।
ਅਰਥੀ ਅਰਥੀਏ।
ਅਰਥੀਏ, ਅਰਥੀਏ ਨਹੀਂ ਕਹਿਣਾ, ਅਰਥੀਏ।
ਅਰਥੀਏ।
ਹਾਂ।
ਸੋ ਐਸਾ ਹਰ ਸਭਨਾ ਕਾ ਪ੍ਰਭ ਸਤਿਗੁਰ ਕੈ ਬਲ ਹੈ। ਤਿਨ ਸਭ ਵਰਨ ਚਾਰੇ ਖਾਣੀ ਸਭ ਸ੍ਰਿਸ਼ਟ ਗੋਲੇ ਕਰ ਸਤਿਗੁਰ ਅੱਗੈ।
ਨਹੀਂ ਜੀ, ਇਹ ਦੋ ਵਿਸਰਾਮ ਹਨ। ਸੋ ਐਸਾ ਹਰ, ਇੱਥੇ ਠਮਕ ਹੈ। ਸਭਨਾ ਕਾ ਪ੍ਰਭ, ਇੱਥੇ ਵੀ ਥੋੜਾ ਠਹਿਰਾ ਹੈ। ਸਤਿਗੁਰ ਕੈ ਵੱਲ ਹੈ, ਇੱਥੇ ਵਿਸਰਾਮ, ਯਾਨੀ ਪਹਿਲਾ ਵਿਸਰਾਮ ਇਉਂ ਲਾਉਣਾ, ਸੋ ਐਸਾ ਹਰ ਸਭਨਾ ਕਾ ਪ੍ਰਭ ਸਤਿਗੁਰ ਕੈ ਵੱਲ ਹੈ, ਇੱਥੇ ਜ਼ਿਆਦਾ ਰੁਕਣਾ। ਫਿਰ ਤਿੰਨ ਪਦ ਤੇ ਫੇਰ ਯਮਕ ਲਾ ਦੇਣੀ ਹੈ। ਤਿੰਨ ਸਭ ਵਰਨ ਸੰਬੰਧਕ ਪਾਠ ਹੈ। ਤਿੰਨ ਸਭ ਵਰਨ ਚਾਰੇ ਖਾਣੀ, ਇੱਥੇ ਠਮਕ ਲਾ ਦਿਓ। ਸਭ ਸ੍ਰਿਸ਼ਟ ਗੋਲੇ ਕਰ, ਇੱਥੇ ਦੂਸਰਾ ਵਿਸਰਾਮ ਹੈ। ਦੂਸਰਾ ਵਿਸਰਾਮ ਇਉਂ ਲਾਉਣਾ ਹੈ, ਤਿੰਨ ਸਭ ਵਰਨ ਚਾਰੇ ਖਾਣੀ ਸਭ ਸ੍ਰਿਸ਼ਟ ਗੋਲੇ ਕਰ
ਸਤਿਗੁਰ ਕੇ ਕਰ
ਸਤਿਗੁਰ ਅੱਗੇ ਕਾਰ ਕਮਾਵਣ ਕੋ ਦੀਏ। ਪਾਠੀ ਸਿੰਘ ਤੇ ਫਿਰ ਕਰ ਹੀ ਜਾਂਦੇ ਹਨ ਅੱਗੜ ਪਿੱਛੜ ਹੈ, ਧਿਆਨ ਨਾਲ ਲਾਉਣਾ ਵਿਸਰਾਮ।
ਸੋ ਐਸਾ ਹਰ ਸਭਨਾ ਕਾ ਪ੍ਰਭ ਸਤਿਗੁਰ ਕੈ ਬਲ ਹੈ। ਤਿਨ ਸਭ ਵਰਨ ਚਾਰੇ ਖਾਣੀ ਸਭ ਸ੍ਰਿਸ਼ਟ ਗੋਲੇ ਕਰ ਸਤਿਗੁਰ ਅੱਗੈ ਕਾਰ ਕਮਾਵਣ ਕਉ ਦੀਏ।
ਇਸੇ ਕਰਕੇ ਪੁਰਾਣੇ ਜਿਹੜੇ ਮਹਾਂਪੁਰਸ਼ ਸੀ, ਹੁਣ ਤਾਂ ਕਹਿੰਦੇ ਤਾਂ ਹੈਗੇ, ਪਹਿਲਾਂ 100-100 ਵਾਰੀ ਸੰਥਿਆ ਪੜ੍ਹਦੇ ਸਨ, 25 ਵਾਰੀ ਤਾਂ ਪੱਕਾ ਲਾਜ਼ਮੀ ਪੜ੍ਹਨੀ ਚਾਹੀਦੀ, ਤਾਂ ਕਿ ਜਿਹੜੇ ਵਿਸਰਾਮ ਹਨ ਉਹ ਐਨ ਸਪਸ਼ਟ ਹੋ ਜਾਣ। ਜਦੋਂ ਪਾਠ ਕਰੇ ਇੱਕ ਚਾਲ ਵਿਸਰਾਮ ਤੇ ਜਾ ਕੇ ਰੁਕੇ, ਐਨ ਨਖੇਰ ਕੇ ਸੋਹਣੇ ਢੰਗ ਨਾਲ ਪੜ੍ਹੇ, ਉਹ ਫਿਰ ਮਿਹਨਤ ਨਾਲ ਸਾਰੇ ਪਾਠ ਸ਼ੁੱਧ ਹੁੰਦੇ ਹਨ।
ਹਰ ਸੇਵੇ ਕੀ ਐਸੀ ਵਡਿਆਈ ਦੇਖੋ ਹਰ ਸੰਤੋ।
ਹਰ ਸੇਵੇ ਕੀ ਐਸੀ ਵਡਿਆਈ ਦੇਖੋ ਹਰ ਸੰਤੋ, ਇੱਥੇ ਵਿਸਰਾਮ।
ਜਿਨ ਵਿੱਚੋ ਕਾਇਆ ਨਗਰੀ ਦੁਸ਼ਮਨ ਦੂਤ ਸਭ ਮਾਰ ਕੱਢੀਏ।
ਕੱਢੀਏ, ਚਾਲ ਅਨੁਸਾਰ ਇਸੇ ਤਰ੍ਹਾਂ ਹੀ ਬੋਲਣਾ ਹੈ। ਜਿਨ ਵਿੱਚੋਂ ਕਾਇਆ ਨਗਰੀ ਦੁਸ਼ਮਨ ਦੂਤ ਸਭ ਮਾਰ ਕੱਢੀਏ।
ਹਰ ਸੇਵੇ ਕੀ ਐਸੀ ਵਡਿਆਈ ਦੇਖੋ ਹਰ ਸੰਤੋ। ਜਿਨ ਵਿੱਚੋ ਕਾਇਆ ਨਗਰੀ ਦੁਸ਼ਮਨ ਦੂਤ ਸਭ ਮਾਰ ਕੱਢੀਏ। ਹਰ ਹਰ ਕਿਰਪਾਲ ਹੋਆ ਭਗਤ ਜਨਾ ਉੱਪਰ, ਹਰ ਆਪਣੀ ਕਿਰਪਾ ਕਰ ਹਰ ਆਪ ਰੱਖ ਲੀਏ।
ਸ਼ਲੋਕ ਮਹੱਲਾ ਤੀਜਾ। ਅੰਦਰ ਕਪਟ ਸਦਾ ਦੁਖ ਹੈ, ਮਨਮੁਖ ਧਿਆਨ ਨ ਲਾਗੈ। ਦੁਖ ਵਿੱਚ ਕਾਰ ਕਮਾਵਣੀ, ਦੁਖ ਵਰਤੈ ਦੁਖ ਆਗੈ। ਕਰਮੀ ਸਤਿਗੁਰ ਭੇਟੀਐ, ਤਾ ਸਚ ਨਾਮ ਲਿਵ ਲਾਗੈ। ਨਾਨਕ ਸਹਜੇ ਸੁਖ ਹੋਏ, ਅੰਦਰਹੁ ਭ੍ਰਮ ਭਉ ਭਾਗੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।